ਕਿ ਸਾਡਾ ਅੰਦੋਲਨ ਜੋ ਹੈ ਪੀਸਫੁਲ ਹੈ ਔਰ ਅਸੀਂ ਬਿਲਕੁਲ ਪੀਸਫੁਲ ਸਵੇਰੇ 11 ਵਜੇ ਜਿਸ ਤਰ੍ਹਾਂ ਸਾਡੇ ਉੱਪਰੋਂ ਹਾਈ ਫਾਰਮੇਸ਼ਨ ਤੋਂ ਹੁਕਮ ਆ ਜਾਂਦਾ, ਅਸੀਂ ਉਸ ਤਰੀਕੇ ਨਾਲ ਚੱਲਾਂਗੇ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰਾ ਗੁਰਦਾਸਪੁਰ ਜ਼ਿਲ੍ਹੇ ਤੋਂ ਜ਼ਿਲ੍ਹਾ ਪ੍ਰਧਾਨ ਹੈ ਜੋ ਡੰਡੇ ਨਾਲ ਚੱਲਦਾ, ਗੁਰਦਾਸਪੁਰ ਜ਼ਿਲ੍ਹੇ ਨੂੰ ਲੈ ਕੇ ਇਹ ਲੀਡ ਕਰੇਗਾ ਜੀ, ਜੋ ਡੰਡੇ ਨਾਲ ਚੱਲਦੇ ਆ। ਇਹ ਗੁਰਦਾਸਪੁਰ ਜ਼ਿਲ੍ਹੇ ਨੂੰ ਲੈ
ਹਾਂਜੀ ਬਾਬਾ ਜੀ, ਤਿਆਰੀ ਫਿਰ ਪੂਰੀ?
ਪੂਰੀ ਤਿਆਰੀ।
ਕੇ ਜਾਣਗੇ
ਜੇ ਪਿਆਰ ਨਾਲ ਹੱਕ ਮਿਲਦੇ ਨਹੀਂ, ਲੜ ਲੈਣੇ ਪੈਂਦੇ ਆ। ਬਹੁਤੀ ਆਸ ਨਹੀਂ ਰੱਖੀ ਦੀ ਲੋਟੂ ਸਰਕਾਰਾਂ ਤੇ। ਮੈਂ ਇਹ ਮੈਸੇਜ ਦਿੰਦਾ ਸਾਰਿਆਂ ਨੂੰ ਵੀ ਇਹ ਲੋਟੂ ਸਰਕਾਰਾਂ ਤੋਂ ਬਚੀਏ ਤੇ ਆ ਕੇ ਇਸ ਬਲ ਦੇ ਵਿੱਚ ਸ਼ਾਮਲ ਹੋਈਏ ਤੇ ਇਹਨੂੰ ਤਗੜਾ ਕਰੀਏ। ਤਗੜਾ ਕਰਕੇ ਆਪਾਂ ਸਵੇਰੇ 11 ਵਜੇ ਬੈਰੀਅਰ ਤੋੜਾਂਗੇ, ਸ਼ਾਂਤਮਈ ਤਰੀਕੇ ਨਾਲ ਤੋੜਾਂਗੇ।
ਬਿਲਕੁਲ ਬਿਲਕੁਲ, ਤਾਂ ਧੰਨਵਾਦ। ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਵੀ ਕਹਿਣਾ ਹੈ ਕਿ 21 ਤਰੀਕ ਨੂੰ 11 ਵਜੇ ਦਾ ਸਮਾਂ ਦਿੱਤਾ ਸੀ, ਤਾਂ ਹੁਣ ਤਸਵੀਰਾਂ ਜਿਹੜੀਆਂ ਉਹ ਵੀ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਨੌਜਵਾਨ ਵੀਰ ਨੇ ਜਾਂ ਫਿਰ ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਦੀ ਆਵਾਜ਼ ਦੇ ਉੱਪਰ ਇਹ ਸਾਰਾ ਜਿਹੜਾ ਕਹਿ ਲਈਏ ਕਿ ਮੋਰਚਾ ਫਤਿਹ ਕਰਨ ਦਾ ਪ੍ਰਬੰਧ ਕੀਤਾ ਗਿਆ ਔਰ ਮੋਰਚਾ ਫਤਿਹ ਜਿਹੜਾ ਦਿੱਲੀ ਦਾ ਹੋਣਾ ਹੈ ਔਰ ਉਸ ਦੇ ਪਹਿਲਾਂ ਤਿਆਰੀਆਂ ਕੀ ਨੇ, ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਦੀ ਗੱਲ ਹੁੰਦੀ ਹੈ ਔਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਉਹ Shambhu Border ਦੇ ਉੱਪਰ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ, ਲੇਕਿਨ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਇਸ ਜਗ੍ਹਾ ਦੇ ਉੱਪਰ ਜਿੱਥੇ ਪ੍ਰਬੰਧ ਢੁਕਵੇਂ ਕੀਤੇ ਹੋਏ ਹੈ ਔਰ ਦੂਸਰੀ ਤਰਫ ਪੰਜਾਬ ਸਰਕਾਰ ਨੇ ਵੀ ਜਿਹੜਾ ਬੈਰੀਗੇਟਿੰਗ ਕੀਤੀ ਹੋਈ ਹੈ ਔਰ ਬੈਰੀਗੇਟਿੰਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਕੀਤੀ ਹੈ ਔਰ ਕੀ ਕੁਝ ਖਾਸ ਰਹਿਣਾ ਹੈ ਉਹ ਸਵੇਰੇ ਪਤਾ ਲੱਗਣਾ, ਕਿਉਂਕਿ ਟਰਾਲੀਆਂ ਲਗਾ ਦਿੱਤੀਆਂ ਗਈਆਂ ਹੈ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ Shambhu Border ਦੇ ਉੱਪਰ ਪਹੁੰਚ ਚੁੱਕੇ ਹੈ। ਔਰ ਦੂਸਰੀ ਗੱਲ ਇਹ ਵੀ ਹੈ ਕਿ ਜਦੋਂ ਜੇਕਰ ਗੱਲ ਕਰੀਏ ਤਾਂ ਹਰਿਆਣਾ ਦੇ ਪ੍ਰਸ਼ਾਸਨ ਵੱਲੋਂ ਰੋਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿਸਾਨਾਂ ਵੱਲੋਂ ਹੀ ਨਾਰਾ ਹੈ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਗੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਹੋਣਾ ਹੈ ਉਸ ਨੂੰ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ Shambhu Border ਦੇ ਉੱਪਰ ਤਿਆਰੀਆਂ ਕੀਤੀਆਂ ਹੋਈਆਂ ਔਰ ਇੱਕ ਪਾਸੇ ਮੋਰਚਾ ਫਤਿਹ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਲਗਭਗ ਮੁਕੰਮਲ ਹੋ ਰਹੀਆਂ ਔਰ ਸਵੇਰੇ ਦਿੱਲੀ ਕੂਚ ਕਰਨਾ ਹੈ। 11 ਵਜੇ ਦਾ ਐਲਾਨ ਹੈ, 11 ਵਜੇ Shambhu Border ਤੋਂ ਰਵਾਨਾ ਹੋਣਗੇ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਔਰ ਬਾਕੀ ਸਮਰਥਕ ਜਿਹੜੇ ਨੇ ਔਰ ਹਰਿਆਣਾ ਪ੍ਰਸ਼ਾਸਨ ਦੀਆਂ ਕੀ ਤਿਆਰੀਆਂ ਨੇ ਉਹ ਸਮੇਂ ਦੇ ਅਨੁਸਾਰ ਸਵੇਰੇ ਪਤਾ ਲੱਗੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.
ਕਿ ਸਾਡਾ ਅੰਦੋਲਨ ਜੋ ਹੈ ਪੀਸਫੁਲ ਹੈ ਔਰ ਅਸੀਂ ਬਿਲਕੁਲ ਪੀਸਫੁਲ ਸਵੇਰੇ 11 ਵਜੇ ਜਿਸ ਤਰ੍ਹਾਂ ਸਾਡੇ ਉੱਪਰੋਂ ਹਾਈ ਫਾਰਮੇਸ਼ਨ ਤੋਂ ਹੁਕਮ ਆ ਜਾਂਦਾ, ਅਸੀਂ ਉਸ ਤਰੀਕੇ ਨਾਲ ਚੱਲਾਂਗੇ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰਾ ਗੁਰਦਾਸਪੁਰ ਜ਼ਿਲ੍ਹੇ ਤੋਂ ਜ਼ਿਲ੍ਹਾ ਪ੍ਰਧਾਨ ਹੈ ਜੋ ਡੰਡੇ ਨਾਲ ਚੱਲਦਾ, ਗੁਰਦਾਸਪੁਰ ਜ਼ਿਲ੍ਹੇ ਨੂੰ ਲੈ ਕੇ ਇਹ ਲੀਡ ਕਰੇਗਾ ਜੀ, ਜੋ ਡੰਡੇ ਨਾਲ ਚੱਲਦੇ ਆ। ਇਹ ਗੁਰਦਾਸਪੁਰ ਜ਼ਿਲ੍ਹੇ ਨੂੰ ਲੈ
ਹਾਂਜੀ ਬਾਬਾ ਜੀ, ਤਿਆਰੀ ਫਿਰ ਪੂਰੀ?
ਪੂਰੀ ਤਿਆਰੀ।
ਕੇ ਜਾਣਗੇ।
ਜੇ ਪਿਆਰ ਨਾਲ ਹੱਕ ਮਿਲਦੇ ਨਹੀਂ, ਲੜ ਲੈਣੇ ਪੈਂਦੇ ਆ। ਬਹੁਤੀ ਆਸ ਨਹੀਂ ਰੱਖੀ ਦੀ ਲੋਟੂ ਸਰਕਾਰਾਂ ਤੇ। ਮੈਂ ਇਹ ਮੈਸੇਜ ਦਿੰਦਾ ਸਾਰਿਆਂ ਨੂੰ ਵੀ ਇਹ ਲੋਟੂ ਸਰਕਾਰਾਂ ਤੋਂ ਬਚੀਏ ਤੇ ਆ ਕੇ ਇਸ ਬਲ ਦੇ ਵਿੱਚ ਸ਼ਾਮਲ ਹੋਈਏ ਤੇ ਇਹਨੂੰ ਤਗੜਾ ਕਰੀਏ। ਤਗੜਾ ਕਰਕੇ ਆਪਾਂ ਸਵੇਰੇ 11 ਵਜੇ ਬੈਰੀਅਰ ਤੋੜਾਂਗੇ, ਸ਼ਾਂਤਮਈ ਤਰੀਕੇ ਨਾਲ ਤੋੜਾਂਗੇ।
ਬਿਲਕੁਲ ਬਿਲਕੁਲ, ਤਾਂ ਧੰਨਵਾਦ। ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਵੀ ਕਹਿਣਾ ਹੈ ਕਿ 21 ਤਰੀਕ ਨੂੰ 11 ਵਜੇ ਦਾ ਸਮਾਂ ਦਿੱਤਾ ਸੀ। ਤਾਂ ਹੁਣ ਤਸਵੀਰਾਂ ਜਿਹੜੀਆਂ ਉਹ ਵੀ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਨੌਜਵਾਨ ਵੀਰ ਨੇ ਜਾਂ ਫਿਰ ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਦੀ ਆਵਾਜ਼ ਦੇ ਉੱਪਰ ਇਹ ਸਾਰਾ ਜਿਹੜਾ ਕਹਿ ਲਈਏ ਕਿ ਮੋਰਚਾ ਫਤਿਹ ਕਰਨ ਦਾ ਪ੍ਰਬੰਧ ਕੀਤਾ ਗਿਆ ਔਰ ਮੋਰਚਾ ਫਤਿਹ ਜਿਹੜਾ ਦਿੱਲੀ ਦਾ ਹੋਣਾ ਹੈ ਔਰ ਉਸ ਦੇ ਪਹਿਲਾਂ ਤਿਆਰੀਆਂ ਕੀ ਨੇ, ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਦੀ ਗੱਲ ਹੁੰਦੀ ਹੈ ਔਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਉਹ Shambhu Border ਦੇ ਉੱਪਰ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ, ਲੇਕਿਨ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਇਸ ਜਗ੍ਹਾ ਦੇ ਉੱਪਰ ਜਿੱਥੇ ਪ੍ਰਬੰਧ ਢੁਕਵੇਂ ਕੀਤੇ ਹੋਏ ਹੈ ਔਰ ਦੂਸਰੀ ਤਰਫ ਪੰਜਾਬ ਸਰਕਾਰ ਨੇ ਵੀ ਜਿਹੜਾ ਬੈਰੀਕੇਟਿੰਗ ਕੀਤੀ ਹੋਈ ਹੈ ਔਰ ਬੈਰੀਕੇਟਿੰਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਕੀਤੀ ਹੈ ਔਰ ਕੀ ਕੁਝ ਖਾਸ ਰਹਿਣਾ ਹੈ ਉਹ ਸਵੇਰੇ ਪਤਾ ਲੱਗਣਾ, ਕਿਉਂਕਿ ਟਰਾਲੀਆਂ ਲਗਾ ਦਿੱਤੀਆਂ ਗਈਆਂ ਹੈ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ Shambhu Border ਦੇ ਉੱਪਰ ਪਹੁੰਚ ਚੁੱਕੇ ਹੈ। ਔਰ ਦੂਸਰੀ ਗੱਲ ਇਹ ਵੀ ਹੈ ਕਿ ਜਦੋਂ ਜੇਕਰ ਗੱਲ ਕਰੀਏ ਤਾਂ ਹਰਿਆਣਾ ਦੇ ਪ੍ਰਸ਼ਾਸਨ ਵੱਲੋਂ ਰੋਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿਸਾਨਾਂ ਵੱਲੋਂ ਹੀ ਨਾਰਾ ਹੈ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਗੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਹੋਣਾ ਹੈ ਉਸ ਨੂੰ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ Shambhu Border ਦੇ ਉੱਪਰ ਤਿਆਰੀਆਂ ਕੀਤੀਆਂ ਹੋਈਆਂ ਔਰ ਇੱਕ ਪਾਸੇ ਮੋਰਚਾ ਫਤਿਹ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਲਗਭਗ ਮੁਕੰਮਲ ਹੋ ਰਹੀਆਂ ਔਰ ਸਵੇਰੇ ਦਿੱਲੀ ਕੂਚ ਕਰਨਾ ਹੈ। 11 ਵਜੇ ਦਾ ਐਲਾਨ ਹੈ, 11 ਵਜੇ Shambhu Border ਤੋਂ ਰਵਾਨਾ ਹੋਣਗੇ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਔਰ ਬਾਕੀ ਸਮਰਥਕ ਜਿਹੜੇ ਨੇ ਔਰ ਹਰਿਆਣਾ ਪ੍ਰਸ਼ਾਸਨ ਦੀਆਂ ਕੀ ਤਿਆਰੀਆਂ ਨੇ ਉਹ ਸਮੇਂ ਦੇ ਅਨੁਸਾਰ ਸਵੇਰੇ ਪਤਾ ਲੱਗੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.